ਕੁਛ ਕੁ ਗੱਲਾਂ ਨਹੀਂ ਅਸੀਂ ਰੋਕੀਆਂ ਸੀ, ਉਹ ਫੇਰ ਹੋ ਗਈਆਂ। ਉਹਦੇ ਕਾਰਨ ਇਹ ਰਹੇ ਆ ਕਿਉਂਕਿ ਆਪਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਮਹਾਰਾਜ ਤੋਂ ਬਿਨਾਂ ਕਿਸੇ ਦਾ ਕੋਈ ਖੌਫ ਨਹੀਂ ਇੱਥੇ ਦੁਨੀਆਂ 'ਤੇ। ਆਪਾਂ ਤਾਜ਼ੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਵੀ ਪਤਾ।
ਹੂੰ।
ਇੱਕ ਨਾ ਇੱਧਰ ਕੋਟ ਦੁੰਨੇ ਦਾ ਸੀ producer ਕੁੱਟਿਆ ਸੀ,
ਹੂੰ।
2 ਸਾਲ ਪਹਿਲੋਂ ਦੀ ਗੱਲ ਆ ਇਹ। ਉਹਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਸੀ। ਉਹ ਨੌਜਵਾਨ ਆ, ਪੰਜਾਬ ਦਾ ਨੌਜਵਾਨ ਆ। ਇਹ ਨਹੀਂ ਹੈਗਾ ਵੀ ਆਪਾਂ ਨੂੰ ਭੈੜਾ ਲੱਗਦਾ ਕਿਸੇ ਗੱਲੋਂ, ਵਧੀਆ ਵਾ।
ਹੂੰ।
ਪਰ ਉਹਦਾ ਕੰਮ ਕਰਨ ਦਾ ਤਰੀਕਾ ਇਹ ਸੀਗਾ ਵੀ ਜਿਹੜੇ ਬੱਚੇ ਪੈਦਾ ਹੋ ਗਏ ਪੰਜਾਬ ਦੇ ਵਿੱਚ ਤੇ ਉਹ ਉਹਨਾਂ ਨੂੰ ਵੇਖਣਗੇ ਤੇ ਉਹ ਜੇ ਨਾ ਹੋ ਜਾਣ। ਉਹਨੂੰ ਰੋਕਿਆ, ਨਹੀਂ ਰੁਕਿਆ। ਅਸੀਂ ਕੁਦਰਤੀ ਕੋਟ ਦੋਨੇ ਉੱਠ ਗਏ ਤੇ ਸਾਡਾ ਕੋਈ ਇਹੋ ਜਿਹਾ ਮਕਸਦ ਨਹੀਂ ਸੀ ਉਹਨੂੰ ਕੁੱਟਣ ਦਾ। ਸਾਡੇ ਪਿੰਡ ਕ੍ਰਿਕਟ ਦਾ ਟੂਰਨਾਮੈਂਟ ਸੀ, ਉਹ ਅਸੀਂ ਕਰਵਾਉਂਦੇ ਹੁੰਦੇ ਹਾਂ।
ਅੱਛਾ ਜੀ।
ਉਸ ਦਿਨ ਪਿੰਡ ਮੀਂਹ ਪੈ ਗਿਆ ਤੇ ਲੇਟ ਹੋ ਗਿਆ ਤੇ ਸਿੰਘ ਇਕੱਠੇ ਹੋਏ ਜੇ ਸੀ।
ਹੂੰ।
ਉਹ ਕਹਿੰਦੇ ਬਾਈ ਜੀ ਹੋਰ ਕੰਮ। ਮੈਂ ਕਿਹਾ ਵੀ ਆ ਜਾਓ, ਆਪਾਂ ਘੋੜੇ ਲਿਆਂਦੇ 10, ਵੀ ਆਪਾਂ ਖੇਤਾਂ ਵੱਲ ਨੂੰ ਚੱਲਦੇ ਹਾਂ।
ਅੱਛਾ ਜੀ।
ਜਦੋਂ ਗਏ ਉੱਥੇ ਤੇ ਗਰਮੀ ਜ਼ਿਆਦਾ ਸੀਗੀ ਉਦੋਂ, ਤੇ ਕਹਿੰਦੇ ਵੀ ਬਸ ਠੀਕ ਆ। ਮੈਂ ਕਿਹਾ ਯਾਰ ਵੀ ਕੋਟ ਦੋਨੇ ਵਾਲਾ ਕੰਮ ਨਾ ਕਰਿਆ ਜਾ ਕੇ। ਕਹਿੰਦੇ ਵੀ ਕਿਵੇਂ? ਮੈਂ ਕਿਹਾ ਯਾਰ ਆਪਾਂ ਐਂ ਕਰਗੇ ਵੀ ਇੱਕ ਵਾਰੀ ਪਹਿਲੋਂ ਸਮਝਾਇਆ ਸੀ ਤੇ ਹੁਣ ਉਹਨਾਂ ਦੇ ਘਰੇ ਚੱਲਦੇ ਹਾਂ ਤੇ ਉਹਨੂੰ ਬਹਾ ਕੇ ਪੁੱਛੀਏ ਵੀ ਤੈਨੂੰ ਚੱਕਰ ਦੱਸ ਕੀ ਆ, ਤੂੰ ਚਮਕੀਲੇ ਵਾਲੇ ਲੱਛਣਾਂ ਤੇ ਆ ਗਿਆ।
ਹੂੰ। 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 ਹੂੰ।
ਤੇ ਇਹ ਕਹਿੰਦੇ ਵੀ ਚਲੋ ਬਾਈ। ਤੇ ਅਸੀਂ 2 ਗੱਡੀਆਂ ਸਾਡੇ ਕੋਲੇ ਸੀ ਤੇ ਅਸੀਂ ਕੁਦਰਤੀ ਗਏ ਤੇ ਜਦੋਂ ਜਾ ਕੇ ਸੱਥ 'ਚ ਗੱਡੀ ਖੜ੍ਹਾਤੀ, ਇਹ ਉੱਧਰੋਂ ਮੋਟਰਸਾਈਕਲ ਤੇ ਖਣੀ ਆਰਓ ਤੋਂ ਆਉਂਦਾ ਸੀਗਾ ਤੇ ਨਾਲ ਇਹਦੇ ਕੋਈ ਬੈਠਾ ਪਲਟੀਨੇ ਤੇ ਸੀ।
ਅੱਛਾ ਜੀ।
ਮੈਂ ਕਿਹਾ ਵੀ ਹੁਣ ਨਹੀਂ ਗੱਲ ਕਰਨੀ, ਹੁਣ ਤਾਂ ਬਾਹਰ ਹੀ ਟੱਕਰ ਗਿਆ। ਉਹਦੇ ਪਹਿਲਾਂ ਵੀ ਮੈਂ ਉਹਦੇ ਬੈਠੇ ਤੇ ਉਹਨੇ ਮੈਨੂੰ ਬੁਲਾਇਆ, ਪਰ ਮੈਂ ਉਹਦੇ ਲਫੇੜਾ ਮਾਰਤਾ ਮੂੰਹ ਤੇ, ਤੇ ਉਹ ਡਿੱਗ ਪਿਆ ਮੋਟਰ, ਪਿਛਲਾ ਤਾਂ ਭੱਜ ਗਿਆ, ਪਤਾ ਹੀ ਨਹੀਂ ਉਹ ਕਿੱਧਰ ਨਿਕਲ ਗਿਆ।
ਅੱਛਾ ਜੀ।
ਜਦੋਂ ਇਹ ਗੱਲਬਾਤ ਹੋਈ ਤੇ ਅਸੀਂ ਉੱਥੋਂ ਪਿੰਡੋਂ ਨਿਕਲੇ ਹਾਂ ਤੇ ਸਾਡੇ ਤੇ FIR ਦਰਜ ਧਨੌਲੇ ਥਾਣੇ ਹੋਈ ਆ।
ਅੱਛਾ ਜੀ।
ਤੁਸੀਂ ਮੰਨਣਾ ਨਹੀਂ, 100% ਪੰਜਾਬ ਦੇ ਲੋਕਾਂ ਵਿੱਚੋਂ 35% ਨੇ ਸਾਡਾ ਸਾਥ ਦਿੱਤਾ ਤੇ 65% ਨੇ ਸਾਡਾ ਵਿਰੋਧ ਕੀਤਾ।
ਅੱਛਾ ਜੀ।
ਸਾਡੇ ਤੇ ਪਰਚੇ ਕਰਾਉਣ ਸੰਬੰਧੀ ਧਰਨਾ ਲੱਗ ਗਿਆ।
ਅੱਛਾ ਜੀ।
ਸਾਡੇ ਅੰਮ੍ਰਿਤਧਾਰੀ ਅਸੀਂ ਸਿੰਘਾਂ ਦੇ, ਤੁਸੀਂ ਮੰਨਣਾ ਨਹੀਂ ਇਸ ਗੱਲ ਨੂੰ, 2 ਸਾਲ ਹੋ ਜਾਣੇ ਸਤੰਬਰ ਦੇ ਵਿੱਚ ਉਹ ਬੰਦੇ ਨੂੰ ਕੁੱਟੇ ਨੂੰ, ਸਾਡੀ ਹਜੇ ਤੱਕ ਜ਼ਮਾਨਤ ਨਹੀਂ ਹੋਈ। ਅਸੀਂ ਇੱਕ ਘਟੀਆ ਬੰਦੇ ਦੇ ਖਾਤਰ ਬਾਣੇ ਪਾ ਕੇ ਅਸੀਂ ਅਦਾਲਤਾਂ 'ਚ ਤੁਰੇ ਫਿਰਦੇ ਹਾਂ, ਸਾਡੀ ਜ਼ਮਾਨਤ ਨਹੀਂ ਹੁੰਦੀ। ਕਾਹਦੇ ਖਾਤਰ? ਸਾਡਾ ਉਹਦੇ ਨਾਲ ਵੱਟ ਦਾ ਰੌਲਾ ਨਹੀਂ ਹੈਗਾ। ਅਸੀਂ ਇਹ ਕਹਿੰਦੇ ਵੀ ਜਿਹੜੀਆਂ ਵੀਡੀਓ ਉਹ ਬਣਾ ਰਿਹਾ, ਉਹ ਵੀਡੀਓ ਦਾ ਅਸਰ ਬੱਚਿਆਂ 'ਤੇ ਪੈਂਦਾ। ਮੈਂ ਨਹੀਂ ਕਹਿੰਦਾ ਪੰਜਾਬ ਦੇ ਵਿੱਚ ਬਲਾਤਕਾਰ ਹੋਣ, ਜੇ ਅੱਜ ਤੁਸੀਂ ਉਹਨਾਂ ਦੀਆਂ ਵੀਡੀਓ ਦੇਖੋ।
ਹੂੰ।
ਇੱਕ ਹੋਰ ਗੱਲ, ਅਸੀਂ ਉਹਨੂੰ ਕੁੱਟ ਕੇ ਥਾਣੇ 'ਚ ਪੇਸ਼ ਹੋਏ ਹਾਂ।
ਹੂੰ।
ਸਾਡੇ ਨਿਹੰਗ ਸਿੰਘ ਬਾਣਿਆਂ ਦੇ ਵਿੱਚ ਜਾ ਕੇ ਬੰਦੇ ਉਹਦਾ ਹਸਪਤਾਲ ਪਤਾ ਲੈਣ ਗਏ ਆ। ਪਤਾ ਲੈ ਕੇ ਤੇ ਉਹਨੂੰ ਇਹ ਗੱਲ ਕਹੀ, ਚੱਕ ਦਿੱਤੀ ਵੀ ਅਸੀਂ ਤੇਰੇ ਨਾਲ ਆ, ਪਰਚਾ ਦਰਜ ਹੋਣਾ ਚਾਹੀਦਾ। ਤੇ ਇੰਟਰਵਿਊ ਦਵਾਈ ਵੀ ਜਿਹੜੇ ਕੁੱਟ ਕੇ ਗਏ ਉਹ ਨਕਲੀ ਆ।
ਤੇ ਉਹਨਾਂ ਬੰਦਿਆਂ ਨੇ, ਨਿਹੰਗਾ ਸਿੰਘਾਂ ਨੇ ਉਹਨਾਂ ਦੇ ਘਰੇ ਜਾ ਕੇ ਉਹਦੇ ਦਸਤਾਰ ਸਜਾਈ ਕੇਸਰੀ ਰੰਗ ਦੀ ਤੇ ਗਲ 'ਚ ਸਰੋਪਾ ਪਾਇਆ ਜਿਵੇਂ ਚਮਕੌਰ ਦੀ ਗੜ੍ਹੀ 'ਚੋਂ ਆਇਆ ਹੁੰਦਾ ਉਹ। ਤੇ ਉਹਨਾਂ ਨੇ ਇਹ ਬਚਨ ਦਿੱਤੇ ਵੀ ਅੱਜ ਤੋਂ ਇਹ ਬੰਦਾ ਪ੍ਰੋਡਿਊਸਰ ਗਲਤ ਫਿਲਮਾਂ ਨਹੀਂ ਬਣਾਊਗਾ। ਤੇ ਉਹਨਾਂ ਤੇ ਪਰਚਾ ਦਰਜ ਹੋ ਗਿਆ। ਅਸੀਂ ਪਰਚਾ ਹਜੇ ਤੱਕ ਭੁਗਤਦੇ, ਸਾਡੀਆਂ 2 ਮਹੀਨੇ ਗੱਡੀਆਂ ਥਾਣੇ ਖੜੀਆਂ ਰਹੀਆਂ, ਧਨੌਲੇ ਥਾਣੇ।
ਅੱਛਾ।
ਉਹ ਫੇਰ ਉਸੇ ਪਟੜੀ ਤੇ ਚੜ੍ਹ ਗਿਆ ਨਾ। ਹੁਣ ਉਹ ਨਿਹੰਗਾ ਸਿੰਘਾਂ ਨੂੰ ਪੁੱਛ ਗਏ ਵੀ ਤੁਸੀਂ ਸਾਡਾ ਵਿਰੋਧ ਕੀਤਾ ਸੀ, ਸਾਨੂੰ ਰੋਕਿਆ ਨਹੀਂ, ਤੇ ਉਹ ਗੱਲਾਂ ਦਾ ਜ਼ਿੰਮੇਵਾਰ ਤਾਂ ਹੁਣ ਉਹ ਨਿਹੰਗ ਸਿੰਘ ਆ ਬਈ, ਅਸੀਂ ਥੋੜ੍ਹੀ ਆ, ਅਸੀਂ ਤਾਂ ਕਦਮ ਚੱਕਿਆ ਸੀ।
ਹੂੰ।
ਜੇ ਲੋਕ ਸਾਡਾ ਸਾਥ ਦਿੰਦੇ ਤੇ ਉੱਠ ਕਿਵੇਂ ਖੜਦਾ?
ਤੇ ਵੀ ਫਰਕ ਕਿਤੇ ਨਾ ਕਿਤੇ ਪੈ ਜਾਂਦਾ ਵੀ ਦੇਖਾ ਦਿਖਾਈ 'ਚ ਹੋਰ ਨਵੇਂ ਮੁੰਡੇ ਉੱਠ ਕੇ ਉੱਦਾਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੰਦੇ।
ਹਾਂ, ਕਰੀ ਜਾਂਦੇ ਉਹਨਾਂ ਨੇ ਬੂਟੇ ਲਾਤੇ ਨਾ, ਹੁਣ ਬੈਠੇ ਉਹਨਾਂ ਥੱਲੇ ਲੋਕ ਸਿੱਧੀਆਂ ਗੱਲਾਂ ਕਰਨ ਲੱਗ ਗਏ।
ਹਾਂ, ਮੈਂ ਦੇਖੀਆਂ ਸੀ ਵੀਡੀਓ, ਉਹ 2 ਸਾਲ ਪੁਰਾਣੀ ਗੱਲ ਆ ਜਿਹੜੀ ਤੁਸੀਂ ਕਰਦੇ ਹੋ, ਤੇ ਉਹਦਾ ਨਿਚੋੜ ਮੈਂ ਇਹ ਕੱਢਿਆ ਸੀਗਾ ਕਿ ਮੇਰੇ ਹਿਸਾਬ ਨਾਲ ਵੀ ਮੈਂ ਗਲਤ ਹੋ ਸਕਦਾ, ਮੈਂ ਇੱਕ ਚੀਜ਼ ਆ, ਜੇ ਆਪਾਂ ਪੰਜਾਬੀ ਬੋਲਦੇ ਪਏ ਆ, ਆਪਾਂ ਪੰਜਾਬੀ ਆਡੀਅੰਸ ਲਈ, ਪੰਜਾਬੀ ਜਨਤਾ ਲਈ ਵੀਡੀਓ ਬਣਾ ਰਹੇ ਆ, ਤਾਂ ਮਰਿਆਦਾ ਹੋਣੀ ਚਾਹੀਦੀ ਹੈ ਜੀ,
ਹਾਂਜੀ ਬਾਈ।
ਵੀ ਮਰਿਆਦਾ ਜ਼ਰੂਰੀ ਆ।
ਨਹੀਂ, ਇਹਦੇ ਵਿੱਚ ਉਦਾਹਰਨ ਇਹ ਆ ਵੀ ਕਿਸੇ ਨੌਜਵਾਨ ਦਾ ਕਿਸੇ ਨੌਜਵਾਨ ਕੁੜੀ ਨਾਲ ਵਿਆਹ ਹੋ ਗਿਆ, ਦੋਵਾਂ ਦੇ ਪਰਿਵਾਰ ਦੀ ਸਹਿਮਤੀ ਨਾਲ ਹੋ ਗਿਆ।
ਹਾਂਜੀ, ਠੀਕ ਹੈ ਜੀ।
ਮੁੰਡੇ ਵਾਲੇ ਕੁੜੀ ਵਿਆਹੁਣ ਗਏ ਆ, ਬਾਜਾਂ ਗਾਜਾਂ ਨਾਲ ਗਏ ਆ, 20 ਲੱਖ ਰੁਪਈਆ ਲਾ ਕੇ ਗਏ ਆ।
ਹੂੰ।
ਨੌਜਵਾਨ ਦੇ 2 ਜਵਾਕ ਹੋ ਗਏ।
ਹਾਂਜੀ।
ਉਹ ਐਵੇਂ ਤਾਂ ਹੋਏ ਨਹੀਂ ਸਰੀਰਕ ਸੰਬੰਧ ਤੋਂ ਬਿਨਾਂ।
ਹਾਂਜੀ।
ਸਰੀਰਕ ਸੰਬੰਧ ਬਣੇ ਤਾਂ ਹੋਏ ਆ, ਸਰੀਰਕ ਸੰਬੰਧ ਬਣੇ ਆ, ਕੁੜੀ ਵਾਲਿਆਂ ਨੂੰ ਵੀ ਪਤਾ, ਮੁੰਡੇ ਵਾਲਿਆਂ ਨੂੰ ਵੀ ਪਤਾ, ਤੇ ਮੁੰਡਾ ਬੱਚਾ ਹੋਏ ਤੋਂ ਬਾਅਦ ਫੇਰ ਸਰੀਰ ਬੰਨ੍ਹ ਤੇ।
ਹੂੰ।
ਠੀਕ ਆ, ਇਹ ਗੱਲ ਹੈਗੀ ਮਰਿਆਦਾ ਦੇ ਵਿੱਚ, ਇਹ ਹੈਗਾ ਸੱਭਿਆਚਾਰ। ਪਤਾ ਹੋਣ ਦੇ ਬਾਵਜੂਦ ਵੀ ਇਗਨੋਰ ਆ।
ਹੂੰ ਹੂੰ ਹੂੰ।
ਉਹੀ ਮੁੰਡਾ ਉਹੀ ਸਰੀਰਕ ਸੰਬੰਧ ਕਿਤੇ ਹੋਰ ਜਾ ਕੇ ਬਣਾ ਕੇ ਉੱਥੇ ਬੱਚਾ ਹੋ ਜੇ ਤੇ ਉਹਨੂੰ ਬਲਾਤਕਾਰ ਦੇ ਕੇਸ 'ਚ ਉਮਰ ਕੈਦ ਵੀ ਹੋ ਸਕਦੀ ਆ। ਕਿਰਿਆ ਇੱਕ ਆ,
ਹਾਂਜੀ। ਹਾਂਜੀ।
ਕੰਮ ਇੱਕ ਕੀਤਾ, ਉੱਥੇ 20 ਲੱਖ ਰੁਪਈਆ ਘਰਦਿਆਂ ਨੇ ਪੱਲੋਂ ਲਾ ਕੇ ਨਾਚ ਕੀਤਾ ਤੇ ਉੱਧਰ ਜੁੱਤੀਆਂ ਦਾ ਥਾਂ ਹੋ ਗਿਆ।
ਹੂੰ।
ਪ੍ਰੋਡਿਊਸਰ ਵਾਲਾ ਕੰਮ ਵੀ ਇਹੀ ਆ ਵੀ ਜੇ ਤੁਹਾਡੀ ਇਹ ਲਾਈਨ ਆ ਜਾਂ ਤੁਸੀਂ ਇਹ ਚੀਜ਼ ਚਾਹੁੰਦੇ ਆ ਤੇ ਤੁਸੀਂ ਆਪਦੇ ਸਰਕਲ 'ਚ ਰੱਖ ਲਓ, ਪ੍ਰਦਰਸ਼ਿਤ ਨਾ ਕਰੋ, ਲੋਕਾਂ ਦੇ ਵਿੱਚ ਇਸ ਚੀਜ਼ ਦਾ ਮਾੜਾ ਅਸਰ ਹੁੰਦਾ।
ਹੂੰ। ਸੋ ਆਜੋ, ਆ ਹੁਣ ਸ਼ੁਰੂ ਕਰ ਰਹੇ ਹਾਂ ਆਪਾਂ, ਪਹਿਲਾਂ ਅਸੀਂ ਐਵੇਂ ਗੱਲਾਂ ਕਰਦੇ ਪਏ ਸੀਗੇ। ਸੋ ਅੰਮ੍ਰਿਤਪਾਲ ਬਾਈ ਜੀ, ਤੇ ਆਪਾਂ ਸਿੰਘ ਜੀ ਵੀ ਕਹਿ ਦਿੰਦੇ ਹਾਂ, ਤੇ ਮਹਿਰੋਂ ਵੀ ਤੁਹਾਡਾ ਪਿੰਡ ਆ ਮਹਿਰੋਂ?
ਹਾਂਜੀ, ਮੋਗੇ ਜ਼ਿਲ੍ਹੇ ਦੇ ਵਿੱਚ ਮਹਿਰੋਂ ਪਿੰਡ ਆ।
ਅੱਛਾ, ਮੈਂ ਤੁਹਾਡਾ ਨਾ ਇੰਟਰਨੈਟ 'ਤੇ ਪੜ੍ਹਿਆ ਸੀ ਵੀ ਤੁਸੀਂ ਜਿਹੜੀ ਤੁਹਾਡੀ ਫੈਮਿਲੀ ਬੈਕਗਰਾਊਂਡ ਆ ਉਹ ਮੁਸਲਿਮ ਫੈਮਿਲੀ ਤੋਂ ਤੁਸੀਂ, ਇਹ ਸਹੀ ਆ?
ਹਾਂਜੀ ਬਾਈ। ਹਾਂਜੀ ਬਾਈ, ਇਹ ਸਹੀ ਆ।
ਮੈਨੂੰ ਦੱਸੋ ਇਹਦੇ ਬਾਰੇ ਥੋੜ੍ਹਾ ਜਿਹਾ ਯਾਰ।
ਇਹਦੇ ਬਾਰੇ ਕੁਛ ਕੁ ਪਤਾ ਵੀ ਆ, ਚਲੋ ਆਪਾਂ ਦੱਸਣਾ ਚਾਹੀਦਾ, ਨਵੇਂ ਨੌਜਵਾਨਾਂ ਨੂੰ ਪਤਾ ਲੱਗਦਾ ਰਹਿੰਦਾ, ਕਿਉਂਕਿ ਸਾਡੇ ਨਾ ਪੰਜਾਬ ਆਪਣਾ ਗੁਰੂਆਂ ਪੀਰਾਂ ਦੀ ਧਰਤੀ ਆ ਅਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਉਹ ਜਦੋਂ ਸਾਡੇ ਪਿੰਡ ਪਹੁੰਚਦੇ ਆ ਅਤੇ ਜਿਹੜਾ ਮੁਸਲਿਮ ਧਰਮ ਆ ਇਹ ਬਹੁਤ ਪੁਰਾਣਾ ਧਰਮ ਆ।
ਹੂੰ। ਹਾਂਜੀ।
ਸਿੱਖਾਂ ਦੇ ਧਰਮ ਨੂੰ ਤਾਂ ਆਪਾਂ ਗਿਣਤੀ 'ਚ ਲਿਆ ਸਕਦੇ ਹਾਂ ਵੀ 550 ਸਾਲ ਹੋ ਗਏ, 570 ਸਾਲ ਹੋ ਗਏ, ਤੇ ਇਹ ਬਹੁਤ ਪੁਰਾਣਾ ਧਰਮ ਆ। ਤੇ ਸਾਡੇ ਜਿਹੜੇ ਵਡੇਰੇ ਬਜ਼ੁਰਗ ਸੀ ਮੁਸਲਿਮ, ਉਹ ਉਸ ਪਿੰਡ 'ਚ ਰਹਿੰਦੇ ਹੁੰਦੇ ਸੀ। ਤੇ ਛੇਵੇਂ ਪਾਤਸ਼ਾਹ ਜੀ ਜਦੋਂ ਮਹਿਰੋ ਪਿੰਡ ਗਏ ਆ, ਤੇ ਉਹ ਤਾਂ ਜਾਇਜ਼ ਜਿਹੀ ਗੱਲ ਆ, ਜਿਹੜੇ ਬੰਦੇ ਉੱਥੇ ਰਹਿੰਦੇ ਉਹੀ ਸੇਵਾ ਕਰਨਗੇ।
ਹੂੰ।